ਘੱਟੋ ਘੱਟ ਪੰਜਾਹ ਸੱਠ।
ਕਾਹਦੇ ਪਰ ਆ ਰਹੇ ਹੈ?
ਟੇਕ ਓਵਰ ਕਰੋ, ਕੀ ਫਾਰਮੈਲਿਟੀ
ਘੱਟੋ ਘੱਟ ਪੰਜਾਹ ਸੱਠ। ਕਾਹਦੇ ਪਰ ਆ ਰਹੇ ਹੈ?
ਦੇਖੋ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਅਕਾਲ ਪੁਰਖ ਦਾ, ਜਿਨ੍ਹਾਂ ਨੇ ਕਿ ਸਾਰਿਆਂ ਦੀਆਂ ਅਰਦਾਸਾਂ ਸੁਣ ਕੇ ਹੁਣ ਜਿਹੜਾ ਹੈਗਾ ਮੌਸਮ ਬਹੁਤ ਠੀਕ ਹੋ ਗਿਆ, ਬਾਰਿਸ਼ਾਂ ਬੰਦ ਹੈ ਤਕਰੀਬਨ। ਤੇ ਉਸ ਤੋਂ ਬਾਅਦ ਬਾਅਦ ਮੈਂ ਧੰਨਵਾਦ ਕਰਦਾ ਸਾਰੇ ਆਪਣੇ ਸਰਕਾਰੀ ਪ੍ਰਸ਼ਾਸਨ, ਸਾਡੇ ਆਰਮੀ ਵਾਲੇ ਤੇ ਸਾਡੇ ਜਿਹੜੇ ਇਸ ਹਲਕੇ ਤੋਂ ਔਰ ਹਲਕੇ ਤੋਂ ਬਾਹਰ ਜਿੰਨੇ ਸਤਿਕਾਰਯੋਗ ਲੋਕ ਸਾਡੇ, ਜਿਨ੍ਹਾਂ ਨੇ ਕਿ ਇੱਥੇ ਆ ਕੇ ਆਪਣੀ ਸੇਵਾ ਨਿਭਾਈ, ਹੋਰ ਜੋ ਸਾਰੇ ਵੀਰ ਪ੍ਰੈਸ ਦੇ ਵੀਰ, ਸਾਡੇ ਪੁਲਿਸ ਦੇ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਇੱਕ ਬਹੁਤ ਵੱਡਾ ਜਿਹੜਾ ਇੱਕ ਜੰਗ ਜਿਹੜੀ ਆਪਾਂ ਇੱਥੇ ਜਿੱਤੀ ਹੈ। ਤਕਰੀਬਨ ਦੋ ਹਫ਼ਤੇ ਲੱਗ ਗਏ। ਆ ਜਿਹੜਾ ਤੁਸੀਂ ਦੇਖ ਰਹੇ ਹੋ ਸਾਹਮਣੇ ਦਾਊਦਪੁਰ ਵਿਖੇ, ਇਹ ਜਿਹੜਾ ਬੰਨ ਨੂੰ ਜਿਹੜਾ ਹੈਗਾ ਐਨਬੈਂਕਮੈਂਟ, ਇਹਨੂੰ ਸਟਰੋਂਗ ਕੀਤਾ ਹੈ ਔਰ ਸਾਰੇ ਹਰੇਕ ਨੇ ਜੋ ਬਣਦਾ ਸੀ ਆਪਣਾ ਸੇਵਾ ਪਾਈ ਹੈ। ਸਾਰਿਆਂ ਦਾ ਧੰਨਵਾਦ। ਔਰ ਮੈਂ ਸਮਝਦਾ ਕਿ ਹੁਣ ਜਿਹੜਾ ਹੈਗਾ, ਕਿਉਂਕਿ ਹੁਣ ਫਲੋ ਵੀ ਬਹੁਤ ਘੱਟ ਗਿਆ, ਪੰਜਾਹ ਪਚਵੰਜਾ ਦੇ ਕਰੀਬ ਜਿਹੜਾ ਭਾਖੜੇ ਤੋਂ ਕਿਊਸੈਕ ਜਿਹੜਾ ਹੈ ਉਹ ਚੱਲ ਰਿਹਾ, ਔਰ ਹੁਣ ਇਹੀ ਅੰਦਾਜ਼ਾ ਲਗਾਇਆ ਜਾ ਸਕਦਾ ਵੀ ਹੁਣ ਜਿਹੜਾ ਪਾਣੀ ਦਿਨੋਂ ਦਿਨ ਹੋਰ ਘਟਣਾ ਹੈ। ਸੋ ਮੈਂ ਵਾਰ-ਵਾਰ ਉਹਨਾਂ ਦਾ ਧੰਨਵਾਦ ਕਰਦਾ। ਔਰ ਸਾਬਕਾ ਮੁੱਖ ਮੰਤਰੀ, ਉਹਨਾਂ ਨੇ ਆ ਕੇ ਇੱਥੇ ਲੋਕਾਂ ਨੂੰ ਭਰਮਾਉਣ ਦੀ ਬੜੀ ਕੋਸ਼ਿਸ਼ ਕੀਤੀ ਕਿ ਇੱਥੇ ਕੰਮ ਬੰਦ ਹੋ ਜਾਏ। ਉਹਨਾਂ ਦੀ ਕੋਸ਼ਿਸ਼ ਇਹੀ ਸੀ ਕਿ ਹਲਕਾ ਡੁੱਬ ਡੁੱਬ ਜੇ। ਸਾਹਮਣੇ ਵੀ ਉਹ ਚਾਹੁੰਦੇ ਸੀ ਵੀ ਸਾਹਮਣੇ ਵਾਲੇ ਜਿਹੜੇ ਬਚੇ ਹੋਏ ਆ, ਉਧਰ ਵੀ ਟ੍ਰੈਂਚਿੰਗ ਕਰਕੇ ਉਹਨਾਂ ਨੂੰ ਵੀ ਡੁਬੋਈਏ। ਲੇਕਿਨ ਜੋ ਸਾਡੇ ਇੱਥੇ ਲੋਕ ਜਿਨ੍ਹਾਂ ਨੇ ਸੇਵਾ ਕੀਤੀ, ਜੋ ਪੰਜਾਬ ਨੂੰ ਪਿਆਰ ਕਰਦੇ ਆ, ਜੋ ਆਪਣੇ ਇਸ ਧਰਤੀ ਨੂੰ ਪਿਆਰ ਕਰਦੇ ਆ, ਉਹ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਏ, ਉਹ ਲਗਾਤਾਰ ਲੱਗੇ ਰਹੇ। ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਉਹ ਖਾਸ ਤੌਰ 'ਤੇ ਜਦੋਂ ਛੱਡ ਕੇ ਚਲੇ ਗਏ ਸੀ, ਧਰਨਾ ਲਾ ਲਿਆ ਸੀ, ਉਦੋਂ ਉਹ ਲੱਗੇ ਰਹੇ ਔਰ ਇਸ ਬੰਦ ਨੂੰ ਜਿਹੜਾ ਹੈਗਾ ਪੂਰਾ ਮਜ਼ਬੂਤੀ ਦਿੱਤੀ ਹੈ। ਸੋ ਮੈਂ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦਾ, ਆਪਣੇ ਵੀਰਾਂ ਦਾ ਜਿਹੜੇ ਬਾਅਦ 'ਚ ਵੀ ਇੱਥੇ ਅਖੀਰ ਤੱਕ ਲੱਗੇ ਗਏ। ਤੇ ਅੱਜ ਬਹੁਤ ਹੀ ਹੁਣ ਸਾਡੇ ਸਾਰੇ ਜੋ ਸਰਕਾਰੀ ਆਫੀਸਰ ਸਾਹਿਬਾਨ, ਐਸ ਡੀ ਐਮ ਸਾਹਿਬ, ਸਾਡੇ ਐਕਸੀਅਨ ਸਾਹਿਬ, ਇਹਨਾਂ ਦੀ ਟੀਮ ਤੇ ਸਾਡੇ ਡੀ ਐਸ ਪੀ ਸਾਹਿਬ ਤੇ ਐਸ ਐਚ ਓ ਸਾਹਿਬ ਗੁਰਪ੍ਰੀਤ ਜੀ, ਇਹਨਾਂ ਸਾਰਿਆਂ ਦੀ ਟੀਮ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਕਿ ਇਹ ਲਗਾਤਾਰ ਇਹਨਾਂ ਨੇ ਆਪਣਾ ਯੋਗਦਾਨ ਪਾਇਆ, ਨਿਗਰਾਨੀ ਰੱਖੀ, ਜੋ ਵੀ ਸਮਾਨ ਚਾਹੀਦਾ ਸੀ ਸਰਕਾਰ ਵੱਲੋਂ ਹਰ ਤਰ੍ਹਾਂ ਦਾ ਜਿਹੜਾ ਅਰੇਂਜਮੈਂਟ ਇੱਥੇ ਕੀਤਾ ਗਿਆ ਔਰ ਕਿਸੇ ਤਰ੍ਹਾਂ ਦੀ ਜਿਹੜੀ ਕਮੀ ਨਹੀਂ ਛੱਡੀ ਗਈ। ਔਰ ਇਸੇ ਕਰਕੇ ਇਹ ਸਾਡਾ ਹਲਕਾ ਜਿਹੜਾ ਸ਼੍ਰੀ ਚਮਕੌਰ ਸਾਹਿਬ, ਜੋ ਕਿ ਗੁਰੂਆਂ ਦੀ ਚਰਨ ਛੋਹ ਪ੍ਰਾਪਤ, ਜਿੱਥੇ ਸਾਹਿਬਜ਼ਾਦਿਆਂ ਨੇ ਆਪਣਾ ਲਹੂ ਡੋਲਿਆ, ਉਹ ਜਿਹੜਾ ਹਲਕਾ ਬਚਿਆ। ਸੋ ਇੱਕ ਵਾਰ ਫੇਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਔਰ ਇੱਕ ਹੋਰ ਕਿ ਇੱਕ ਸਾਡਾ ਬੱਚਾ ਰਸੀਦਪੁਰ ਦਾ, ਉਹ ਜਿਹੜਾ ਹੈਗਾ ਉਹ ਸ਼ਹੀਦ ਹੋ ਗਿਆ ਇਸ ਕੰਮ 'ਚ, ਉਹਦੀ ਇੱਥੇ ਮੌਤ ਹੋ ਗਈ। ਹੁਣੇ ਮੈਂ ਉਹਨਾਂ ਦੇ ਘਰੇ ਜਾ ਕੇ ਆਇਆ ਤੇ ਤੇ ਬੜੇ ਗਰੀਬ ਪਰਿਵਾਰ ਤੋਂ ਸੀ ਔਰ ਜਿੰਨੀ ਸਰਕਾਰ ਵੱਲੋਂ ਉਹਨਾਂ ਨੂੰ ਮਦਦ ਹੋਣੀ ਆਪਾਂ ਕਰਾਂਗੇ, ਆਪਣੇ ਵੱਲੋਂ ਵੀ ਅਸੀਂ ਕਰਾਂਗੇ। ਔਰ ਮੈਂ ਇਹ ਵੀ ਜ਼ਰੂਰ ਇੱਥੇ ਕਹਿਣਾ ਚਾਹੂੰਗਾ ਕਿ ਸਾਬਕਾ ਮੁੱਖ ਮੰਤਰੀ ਆਪਣੇ ਲੋਕਾਂ ਨੂੰ ਭਰਮਾਉਂਦੇ ਰਹੇ ਔਰ ਲੋਕਾਂ ਨੂੰ ਜਿਹੜਾ ਹੈਗਾ ਆਪਣੀਆਂ ਚੋਚਲੀਆਂ ਗੱਲਾਂ 'ਚ ਲਗਾਉਂਦੇ ਰਹੇ, ਲੇਕਿਨ ਉਹਨਾਂ ਕੋਲ ਸਮਾਂ ਨਹੀਂ ਮਿਲਿਆ ਕਿ ਉਸ ਬੱਚੇ ਦੇ ਘਰ ਜਾ ਜਾ ਸਕਣ, ਉਹਨਾਂ ਨਾਲ ਜਿਹੜਾ ਹੈਗਾ ਸ਼ਰਧਾਂਜਲੀ, ਉਹਨਾਂ ਨੂੰ ਉਹਨਾਂ ਦੇ ਨਾਲ ਖੜ੍ਹਨ, ਉਹਨਾਂ ਨੂੰ ਥੋੜ੍ਹਾ ਹੌਸਲਾ ਦੇਣ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਸਾਰਿਆਂ ਦਾ, ਸਾਰੀ ਸੰਗਤ ਦਾ, ਸਾਰੇ ਸਰਕਾਰੀ ਆਫੀਸਰ ਸਾਹਿਬਾਨ ਸਭ ਦਾ ਬਹੁਤ ਬਹੁਤ ਧੰਨਵਾਦ। ਉਸ ਅਕਾਲ ਪੁਰਖ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।